ਜੇਕਰ ਤੁਸੀਂ ਜ਼ਿੰਦਗੀ ਵਿੱਚ ਨਿਰਾਸ਼ ਹੋ, ਪਰੇਸ਼ਾਨ ਹੋ, ਤੁਹਾਨੂੰ ਲੱਗਦਾ ਕਿ ਦੁਨੀਆ ਵਿੱਚ ਸਭ ਤੋਂ ਵੱਧ ਦੁਖੀ ਤੁਸੀਂ ਹੋ, ਤਾਂ ਹੋ ਸਕਦਾ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਵੇ। ਤੇ ਇਸ ਵੀਡੀਓ ਦੇ ਵਿੱਚ ਹੋਣ ਵਾਲੀ ਸਾਰੀ ਗੱਲਬਾਤ ਨੂੰ ਧਿਆਨ ਨਾਲ ਸੁਣਨਾ ਤੇ ਲਾਸਟ ਤੱਕ ਜ਼ਰੂਰ ਦੇਖਣਾ। ਤੇ ਜਦੋਂ ਤੁਸੀਂ ਵੀਡੀਓ ਸੁਣ ਲੋਗੇ ਤਾਂ ਲਾਸਟ ਵਿੱਚ ਕਮੈਂਟ ਕਰਕੇ ਦੱਸਣਾ ਕਿ ਇਸ ਗੱਲਬਾਤ ਰਾਹੀਂ ਤੁਹਾਡੇ ਥੋੜੇ ਜਿਹੇ ਵੀ ਵਿਚਾਰ ਬਦਲੇ। ਸਭ ਤੋਂ ਪਹਿਲੀ ਗੱਲ, ਤੁਹਾਨੂੰ ਆਪਣੀਆਂ 3 ਆਦਤਾਂ ਬਦਲਣੀਆਂ ਹੋਣਗੀਆਂ ਤੇ ਇਹ 3 ਆਦਤਾਂ ਤੁਹਾਨੂੰ ਉਸ ਪਰੇਸ਼ਾਨੀ ਵਿੱਚੋਂ, ਜਿਸ ਵੀ ਪਰੇਸ਼ਾਨੀ ਵਿੱਚ ਤੁਸੀਂ ਗੁਜ਼ਰ ਰਹੇ ਹੋ, ਉਹਨਾਂ ਪਰੇਸ਼ਾਨੀਆਂ ਵਿੱਚੋਂ ਨਿਕਲਣ ਵਾਸਤੇ ਹੈਲਪ ਕਰਨਗੀਆਂ। ਸਭ ਤੋਂ ਪਹਿਲੀ ਗੱਲ, ਰੋਣਾ ਛੱਡੋ। ਤੁਸੀਂ ਜ਼ਿੰਦਗੀ ਵਿੱਚ ਕਿੱਦਾਂ ਦੀਆਂ ਸਥਿਤੀਆਂ ਵਿੱਚੋਂ ਨਿਕਲ ਰਹੇ ਹੋ, ਤੁਹਾਡੀ ਜ਼ਿੰਦਗੀ ਵਿੱਚ ਕੁਝ ਵੀ ਹੋ ਗਿਆ, ਭਾਵੇਂ ਉਹ ਕਿੰਨਾ ਵੀ ਮਾੜਾ ਹੋਇਆ, ਤੁਹਾਡੀਆਂ ਸਥਿਤੀਆਂ ਕਿੰਨੀਆਂ ਵੀ ਖਰਾਬ ਨੇ, ਪਰ ਉਹਨਾਂ ਸਥਿਤੀਆਂ ਨੂੰ ਲੈ ਕੇ ਰੋਣਾ ਛੱਡੋ। ਆਪਣੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਜਿੰਨਾ ਚਿਰ ਤੁਸੀਂ ਖੁਦ ਨੂੰ ਬਦਲਣ ਦੀ ਜਾਂ ਖੁਦ ਦੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਖੁਦ ਨਹੀਂ ਕਰਦੇ, ਓਨਾ ਚਿਰ ਉੱਥੇ ਕੋਈ ਕੁਝ ਨਹੀਂ ਕਰ ਸਕਦਾ। ਭਾਵੇਂ ਤੁਸੀਂ ਅੱਜ ਇੱਕ ਜਾਣੇ ਨੂੰ ਆਪਣਾ ਦੁੱਖ ਦੱਸ ਰਹੇ ਹੋ, ਕੱਲ੍ਹ ਨੂੰ ਦੂਜੇ ਨੂੰ ਦੱਸੋ, ਤੀਜੇ ਨੂੰ ਦੱਸੋ, ਦਸਵੇਂ ਨੂੰ ਵੀ ਦੱਸ ਦਿਓ, ਪਰ ਜਿੰਨਾ ਚਿਰ ਤੁਸੀਂ ਖੁਦ ਐਕਸ਼ਨ ਨਹੀਂ ਲੈਂਦੇ, ਖੁਦ ਦੀਆਂ ਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ, ਓਨਾ ਚਿਰ ਕੁਝ ਨਹੀਂ ਹੋ ਸਕਦਾ। ਕਿਉਂਕਿ ਕੁਦਰਤ ਨੇ ਹਰੇਕ ਇਨਸਾਨ ਵਿੱਚ ਇੰਨੀ ਕੁ ਹਿੰਮਤ ਦਿੱਤੀ ਹੁੰਦੀ ਆ ਕਿ ਉਹ ਆਪਣੀਆਂ ਸਥਿਤੀਆਂ ਬਾਰੇ ਉਹਨਾਂ ਨੂੰ ਉਸ ਕੰਡੀਸ਼ਨ ਵਿੱਚ, ਕੁਦਰਤ ਉਸ ਕੰਡੀਸ਼ਨ ਵਿੱਚ ਪਾਉਂਦੀ ਹੀ ਉਸ ਬੰਦੇ ਨੂੰ ਆ ਜੋ ਉਸ ਵਿੱਚੋਂ ਨਿਕਲ ਸਕੇ, ਠੀਕ ਆ। ਤੇ ਤੁਹਾਡੇ ਵਿੱਚ ਇੰਨੀ ਕੁ ਹਿੰਮਤ ਹੋਣੀ ਚਾਹੀਦੀ ਆ, ਇੰਨੀ ਕੁ ਕੋਸ਼ਿਸ਼ ਕਰਨੀ ਚਾਹੀਦੀ ਆ ਤੁਹਾਨੂੰ ਕਿ ਤੁਸੀਂ ਆਪਣੀਆਂ ਉਹਨਾਂ ਸਥਿਤੀਆਂ ਨੂੰ ਬਦਲ ਸਕੋ। ਕੀ ਕਿਹਾ ਹੈ ਕਿ ਤੁਸੀਂ ਗਰੀਬ ਜੰਮਦੇ ਹੋ, ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆ, ਪਰ ਤੁਸੀਂ ਗਰੀਬ ਮਰਦੇ ਹੋ, ਇਹ ਯਕੀਨਨ ਤੁਹਾਡੀ ਗਲਤੀ ਆ, ਠੀਕ ਆ। ਜਿੰਨਾ ਚਿਰ ਤੁਸੀਂ ਕੋਸ਼ਿਸ਼ ਨਹੀਂ ਕਰਦੇ, ਕਿ ਤੁਸੀਂ ਹਿੰਮਤ ਨਹੀਂ ਕਰਦੇ, ਓਨਾ ਚਿਰ ਤੁਸੀਂ ਆਪਣੀਆਂ ਸਥਿਤੀਆਂ ਨੂੰ ਨਹੀਂ ਬਦਲ ਸਕਦੇ। ਸਫਲ ਹੋਣ ਦੇ ਮੌਕੇ ਸਭ ਨੂੰ ਮਿਲਦੇ ਆ ਤੇ ਜੇ ਨਹੀਂ ਮਿਲਦੇ ਤਾਂ ਉਹਨਾਂ ਨੂੰ ਤਲਾਸ਼ਣਾ ਪੈਂਦਾ ਤੇ ਖੁਦ ਨੂੰ ਤਰਾਸ਼ਣਾ ਪੈਂਦਾ, ਠੀਕ ਹੈ। ਜੇ ਜ਼ਿੰਦਗੀ ਤੁਹਾਡੇ ਅੱਗੇ ਇੱਕ ਦਰਵਾਜ਼ਾ ਬੰਦ ਵੀ ਕਰਦੀ ਆ ਤਾਂ ਦੋ ਖੋਲਦੀ ਵੀ ਆ ਤੇ ਉਹਨਾਂ ਦਰਵਾਜ਼ਿਆਂ ਤੱਕ ਤੁਹਾਨੂੰ ਖੁਦ ਨੂੰ ਹੀ ਪਹੁੰਚਣਾ ਪੈਣਾ ਆ। ਪਰ ਜੇ ਤੁਸੀਂ ਜ਼ਿੰਦਗੀ ਵਿੱਚ ਹਾਰ ਮੰਨ ਲੈਂਦੇ ਹੋ ਤਾਂ ਫਿਰ ਕੁਝ ਨਹੀਂ ਹੋ ਸਕਦਾ। ਤੁਹਾਨੂੰ ਮੈਂ ਇੱਕ ਬਹੁਤ ਵੱਡੀ ਉਦਾਹਰਨ ਦੱਸਦੀ ਹਾਂ ਇੱਕ ਕੁੜੀ ਦੀ ਜੋ ਕਿ 22 ਸਾਲ ਦੀ ਸੀ। ਉਸ ਨੂੰ ਆਪਣੀ ਜ਼ਿੰਦਗੀ ਵਿੱਚ ਇੰਨੀ ਜ਼ਿਆਦਾ ਨਿਰਾਸ਼ ਹੋ ਚੁੱਕੀ ਸੀ, ਆਪਣੀ ਜ਼ਿੰਦਗੀ ਵਿੱਚ ਉਸਨੇ ਹਾਰ ਮੰਨ ਲਈ ਸੀ ਤੇ ਉਹ ਆਪਣੀ ਜ਼ਿੰਦਗੀ ਵਿੱਚ ਉਸਨੂੰ ਲੱਗਦਾ ਸੀ ਕਿ ਉਸਦੀ ਜ਼ਿੰਦਗੀ ਵਿੱਚ ਹੁਣ ਕੁਝ ਬਚਿਆ ਹੀ ਨਹੀਂ ਤੇ ਉਹ ਜਿਉਣਾ ਵੀ ਨਹੀਂ ਸੀ ਚਾਹੁੰਦੀ। ਤੇ ਉਸ ਵਾਸਤੇ ਉਸਨੇ ਕੀ ਕੀਤਾ ਕਿ ਇੱਕ ਸੁਪਾਰੀ ਕਿਲਰ ਹਾਇਰ ਕੀਤਾ ਆਪਣੇ ਆਪ ਨੂੰ ਮਾਰਨ ਵਾਸਤੇ। ਇਹ ਇੱਕ ਬਿਲਕੁਲ ਸੱਚੀ ਕਹਾਣੀ ਆ। ਲਾਸਟ ਵਿੱਚ ਮੈਂ ਇਸ ਕੁੜੀ ਦਾ ਨਾਮ ਵੀ ਦੱਸਾਂਗੀ। ਉਸ ਕੁੜੀ ਨੇ ਆਪਣੇ ਆਪ ਨੂੰ ਮਾਰਨ ਵਾਸਤੇ ਇੱਕ ਸੁਪਾਰੀ ਕਿਲਰ ਹਾਇਰ ਕੀਤਾ, ਮਤਲਬ ਕਿ ਇੱਕ ਕਿਰਾਏ ਤੇ ਨੌਜਵਾਨ ਨੂੰ ਕਿਹਾ ਕਿ ਮੈਨੂੰ ਉਹ ਆ ਕੇ ਮਾਰ ਦੇਵੇ, ਠੀਕ ਆ। ਤੇ ਜਦੋਂ ਉਹ, ਕਿਉਂਕਿ ਉਹ ਇੱਕ ਤਾਂ ਆਪਣੀ ਜ਼ਿੰਦਗੀ ਜਿਹੜਾ ਉਹ ਜੀਣਾ ਨਹੀਂ ਚਾਹੁੰਦੀ, ਦੂਜਾ ਉਹ ਆਪਣੇ ਆਪ ਨੂੰ ਮਾਰਨ ਦੀ ਹਿੰਮਤ ਵੀ ਨਹੀਂ ਸੀ ਰੱਖਦੀ, ਕਿਉਂਕਿ ਉਹ ਖੁਦ ਨੂੰ ਕਹਿੰਦੀ ਮੈਂ ਖੁਦ ਨੂੰ ਕਿਵੇਂ ਮਾਰ ਸਕਦੀ ਹਾਂ।
ਜਦੋਂ ਉਹ ਨੌਜਵਾਨ ਉਸ ਨੂੰ ਮਾਰਨ ਵਾਸਤੇ ਆਇਆ ਤਾਂ ਉਸਨੇ ਵੇਖਿਆ ਕਿ ਉਸ ਕੁੜੀ ਨੂੰ ਉਸਨੇ ਕਿਤੇ ਦੇਖਿਆ ਹੋਇਆ ਸੀ ਤੇ ਉਸਨੇ ਪੁੱਛਿਆ ਕਿ ਉਹ ਕਿਉਂ ਮਰਨਾ ਚਾਹੁੰਦੀ ਆ, ਤੇ ਉਸ ਕੁੜੀ ਨੇ ਉਸਨੂੰ ਦੱਸਿਆ ਕਿ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਦੁਖੀ ਆ ਤੇ ਉਹ ਹਾਰ ਮੰਨ ਚੁੱਕੀ ਆ, ਉਹ ਹੁਣ ਨਹੀਂ ਜੀਣਾ ਚਾਹੁੰਦੀ ਤੇ ਉਹ ਉਸਨੂੰ ਮਾਰ ਦੇਵੇ। ਫਿਰ ਸੁਪਾਰੀ ਕਿਲਰ ਨੇ ਉਸਨੂੰ ਕਿਹਾ ਕਿ ਮੈਂ ਤੈਨੂੰ 2 ਮਹੀਨਿਆਂ ਦਾ ਸਮਾਂ ਦਿੰਨਾ ਆ, ਤੂੰ ਇੱਕ ਵਾਰ ਦੁਬਾਰਾ ਕੋਸ਼ਿਸ਼ ਕਰਕੇ ਦੇਖ, ਆਪਣੇ ਆਪ ਤੇ ਕੰਮ ਕਰਕੇ ਦੇਖ, ਪਰ ਜੇ ਫਿਰ ਵੀ ਤੈਨੂੰ ਲੱਗਿਆ ਕਿ ਤੂੰ ਨਹੀਂ ਜੀਣਾ ਚਾਹੁੰਦੀ ਤੇ ਫਿਰ ਮੈਂ ਤੈਨੂੰ 2 ਮਹੀਨੇ ਬਾਅਦ ਆ ਕੇ ਮਾਰ ਦੇਵਾਂਗਾ, ਤੂੰ ਮੈਨੂੰ ਫੋਨ ਕਰ ਦੇਵੀਂ। ਤਾਂ ਜਦੋਂ ਉਹ ਕਹਿ ਕੇ ਚਲਾ ਗਿਆ ਤਾਂ ਉਸ ਕੁੜੀ ਦੇ ਉੱਪਰ ਉਸ ਸੁਪਾਰੀ ਕਿਲਰ ਦੇ ਸ਼ਬਦਾਂ ਨੇ ਬਹੁਤ ਡੂੰਘਾ ਅਸਰ ਕੀਤਾ। ਉਸਨੇ ਆਪਣੀ ਜ਼ਿੰਦਗੀ ਦਾ ਉਹ ਆਖਰੀ ਮੌਕਾ ਸਮਝਿਆ ਕਿ ਮੇਰੀ ਜ਼ਿੰਦਗੀ ਵਿੱਚ ਇਹ 60 ਦਿਨ ਮੇਰੇ ਕੋਲ ਆਖਰੀ ਮੌਕਾ ਆ, ਮੈਂ ਦੁਬਾਰਾ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖਦੀ ਹਾਂ, ਆਪਣੇ ਆਪ ਤੇ ਕੰਮ ਕਰਕੇ ਦੇਖਦੀ ਹਾਂ। ਤੇ ਉਸ ਕੁੜੀ ਨੇ ਦੁਬਾਰਾ ਕੋਸ਼ਿਸ਼ ਕੀਤੀ ਤੇ ਉਹ ਆਪਣੀ ਜ਼ਿੰਦਗੀ ਵਿੱਚ ਸਫਲ ਹੋਈ, ਉਸਨੇ ਆਪਣੀ ਜ਼ਿੰਦਗੀ ਨੂੰ ਬਦਲ ਲਿਆ। ਤੇ ਜਦੋਂ ਉਸਨੇ ਆਪਣੇ ਆਪ ਨੂੰ ਬਦਲ ਲਿਆ ਤਾਂ ਫਿਰ ਉਸਨੂੰ ਕੀ ਜ਼ਰੂਰਤ ਪਈ ਸੀ? ਉਸਨੇ ਕਦੀ ਵੀ ਦੁਬਾਰਾ ਉਸਨੂੰ ਫੋਨ ਨਹੀਂ ਕੀਤਾ ਸੁਪਾਰੀ ਕਿਲਰ ਨੂੰ ਕਿ ਉਹ ਉਸਨੂੰ ਆ ਕੇ ਮਾਰ ਦੇਵੇ। ਤੇ ਉਹ ਕੁੜੀ ਸੀ ਜਿਹੜੀ ਹਾਲੀਵੁੱਡ ਦੀ ਹੀਰੋਇਨ ਐਂਜਲੀਨਾ ਜੋਲੀ। ਤੇ ਉਸਨੇ ਖੁਦ ਆਪਣੀ ਇੱਕ ਇੰਟਰਵਿਊ ਵਿੱਚ 2003 ਵਿੱਚ ਦੱਸਿਆ ਕਿ ਉਹ ਖੁਦ ਨੂੰ ਮਾਰਨਾ ਚਾਹੁੰਦੀ ਸੀ ਆਪਣੇ ਆਪ ਨੂੰ, ਤੇ ਉਹ ਖੁਦ ਨੂੰ ਮਾਰਨ ਦੀ ਹਿੰਮਤ ਨਹੀਂ ਸੀ ਰੱਖਦੀ ਤੇ ਉਸਨੇ ਇੱਕ ਸੁਪਾਰੀ ਕਿਲਰ ਹਾਇਰ ਵੀ ਕਰ ਲਿਆ ਸੀ ਆਪਣੇ ਆਪ ਨੂੰ ਮਰਵਾਉਣ ਵਾਸਤੇ। ਤੇ ਇਸ ਲਈ ਫਿਰ ਮੈਂ ਕਹਿੰਦੀ ਹਾਂ ਕਿ ਰੋਣਾ ਛੱਡੋ, ਆਪਣੀਆਂ ਸਥਿਤੀਆਂ ਨੂੰ ਬਦਲਣ ਦੀ ਆਪ ਕੋਸ਼ਿਸ਼ ਕਰੋ, ਖੁਦ ਉਹਨਾਂ ਤੇ ਕੰਮ ਕਰੋ ਉਹਨਾਂ ਸਥਿਤੀਆਂ ਨੂੰ ਬਦਲਣ ਵਾਸਤੇ, ਠੀਕ ਹੈ। ਜਿੰਨਾ ਚਿਰ ਤੁਸੀਂ ਖੁਦ ਐਕਸ਼ਨ ਨਹੀਂ ਲੈਂਦੇ, ਖੁਦ ਕੋਸ਼ਿਸ਼ ਨਹੀਂ ਕਰਦੇ, ਕੋਈ ਦੂਜਾ ਆ ਕੇ ਉਹਨਾਂ ਸਥਿਤੀਆਂ ਨੂੰ ਨਹੀਂ ਬਦਲ ਸਕਦਾ। ਦੂਜੀ ਗੱਲ, ਤੁਸੀਂ ਆਪਣੇ ਆਪ ਲਈ ਸਟੈਂਡ ਲੈਣਾ ਸਿੱਖੋ। ਜਿੰਨਾ ਚਿਰ ਤੁਸੀਂ ਆਪਣੇ ਆਪ ਲਈ ਸਟੈਂਡ ਨਹੀਂ ਲੈਂਦੇ, ਖੁਦ ਦੀ ਕਦਰ ਨਹੀਂ ਕਰਦੇ, ਖੁਦ ਦੀਆਂ ਬਾਉਂਡਰੀਜ਼ ਸੈੱਟ ਨਹੀਂ ਕਰਦੇ, ਓਨਾ ਚਿਰ ਕੋਈ ਜਿਹੜਾ ਵਾ ਜੋ ਮਰਜ਼ੀ ਕਹਿ ਜਾਏਗਾ ਤੁਹਾਨੂੰ ਆ ਕੇ, ਜੋ ਮਰਜ਼ੀ ਕਰ ਜਾਏਗਾ ਤੁਹਾਡੇ ਨਾਲ ਆ ਕੇ, ਤੁਸੀਂ ਪਰੇਸ਼ਾਨ ਹੀ ਰਹੋਗੇ ਤੇ ਦੁਖੀ ਹੀ ਰਹੋਗੇ ਕਿ ਕੋਈ ਤੁਹਾਨੂੰ ਕੁਝ ਵੀ ਕਹਿ ਗਿਆ, ਤੁਸੀਂ ਉਸ ਗੱਲ ਨੂੰ ਲੈ ਕੇ ਬੈਠੇ ਰਹੇ, ਠੀਕ ਹੈ। ਕਿਸੇ ਬੰਦੇ ਨੇ ਤੁਹਾਨੂੰ ਚੰਗਾ ਕਹਿਤਾ, ਮਾੜਾ ਕਹਿਤਾ, ਉਹ ਚੀਜ਼ ਦਾ ਤੁਹਾਡੇ ਉੱਤੇ ਇੰਨਾ ਅਸਰ ਨਹੀਂ ਹੋਣਾ ਚਾਹੀਦਾ। ਤੁਸੀਂ ਉਸ ਚੀਜ਼ ਨੂੰ ਇਦਾਂ ਸਮਝ ਲੈਂਦੇ ਹੋ ਜਿੱਦਾਂ ਉਸ ਬੰਦੇ ਦਾ ਆਖਰੀ ਹੀ ਸੱਚ ਹੁੰਦਾ ਹੈ। ਜੇਕਰ ਉਹਨੇ ਤੁਹਾਨੂੰ ਕੋਈ ਮਾੜੀ ਗੱਲ ਕਹਿ ਵੀ ਦਿੱਤੀ ਤਾਂ ਤੁਸੀਂ ਇਹ ਨਾ ਸਮਝੋ ਕਿ ਉਸ ਬੰਦੇ ਦਾ ਇਹ ਦੁਨੀਆ ਦਾ ਆਖਰੀ ਸੱਚ ਆ ਤੁਹਾਡੇ ਬਾਰੇ, ਠੀਕ ਆ। ਉਹ ਉਸ ਬੰਦੇ ਦੀ ਸੋਚ ਹੋ ਸਕਦੀ ਆ, ਉਸ ਦਾ ਓਪੀਨੀਅਨ ਹੋ ਸਕਦਾ ਆ। ਦੁਨੀਆ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜੋ ਤੁਹਾਨੂੰ ਪਸੰਦ ਕਰਦੇ ਹੋਣਗੇ, ਪਿਆਰ ਕਰਦੇ ਹੋਣਗੇ, ਤੇ ਜੇ ਕੁਝ ਨਹੀਂ ਵੀ ਕਰਦੇ, ਕੁਝ ਲੋਕ ਨਹੀਂ ਵੀ ਕਰਦੇ, ਤਾਂ ਫਿਰ ਐਡੀ ਵੱਡੀ ਕਿਹੜੀ ਹਨਾ ਗੱਲ ਆ। ਤੇ ਆਪਣੇ ਆਪ ਤੇ ਕੰਮ ਕਰਿਆ ਕਰੋ, ਖੁਦ ਨੂੰ ਲਵ ਕਰੋ, ਖੁਦ ਦੀ ਕੇਅਰ ਕਰੋ, ਸੈਲਫ ਲਵ, ਸੈਲਫ ਕੇਅਰ, ਠੀਕ ਆ। ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਆਪ ਨੂੰ ਅਹਿਮੀਅਤ ਦੇਣ ਲੱਗ ਜਾਂਦੇ ਹੋ ਨਾ, ਤਾਂ ਤੁਹਾਨੂੰ ਇੰਨੀ ਜ਼ਿਆਦਾ ਲੋੜ ਹੀ ਨਹੀਂ ਪੈਂਦੀ ਕਿ ਦੂਜਾ ਬੰਦਾ ਤੁਹਾਨੂੰ ਅਹਿਮੀਅਤ ਦੇਵੇ। ਤੁਹਾਡੇ ਵਿੱਚ ਇਹ ਚੀਜ਼ ਜਿਹੜੀ ਉਹ ਖਤਮ ਹੋ ਜਾਂਦੀ ਹੈ ਕਿ ਤੁਹਾਨੂੰ ਦੂਸਰਾ ਬੰਦਾ ਆ ਕੇ ਕਹੇ ਕਿ ਤੁਸੀਂ ਚੰਗੇ ਹੋ, ਤੁਸੀਂ ਵਧੀਆ ਹੋ, ਠੀਕ ਹੈ। ਤੁਹਾਨੂੰ ਜ਼ਰੂਰਤ ਹੀ ਨਹੀਂ ਪੈਂਦੀ। ਤੁਹਾਡੇ ਅੰਦਰੋਂ ਆਪੇ ਜਦੋਂ ਤੁਸੀਂ ਖੁਦ ਇੰਨੇ ਵਧੀਆ ਬਣ ਜਾਂਦੇ ਹੋ ਨਾ, ਤੇ ਤੁਹਾਡੇ ਵਿੱਚ ਇਹ ਚੀਜ਼ ਦੀ ਜਿਹੜੀ ਆ ਖਤਮ ਹੋ ਜਾਂਦੀ, ਤੁਹਾਨੂੰ ਕੋਈ ਇਮੋਸ਼ਨਲ ਸਪੋਰਟ ਕਰੇ ਆ ਕੇ, ਠੀਕ ਹੈ। ਤੁਸੀਂ ਇੰਨੇ ਜ਼ਿਆਦਾ ਆਪਣੇ ਆਪ ਨੂੰ ਇੰਨਾ ਜ਼ਿਆਦਾ ਇੰਨਾ ਕੁ ਸਟੈਂਡ ਰੱਖੋ ਕਿ ਤੁਹਾਡਾ ਕੌਨਫੀਡੈਂਸ ਇੰਨਾ ਜ਼ਿਆਦਾ ਹੋਣਾ ਚਾਹੀਦਾ ਕਿ ਤੁਹਾਡੇ ਦੂਜਿਆਂ ਦੀਆਂ ਗੱਲਾਂ ਦਾ ਤੁਹਾਡੇ ਉੱਤੇ ਅਸਰ ਨਾ ਹੋਵੇ। ਕਿਉਂਕਿ ਇੱਕ ਗੱਲ ਮੈਂ ਯਕੀਨਨ ਕਹਿੰਦੀ ਆ ਕਿ ਇੱਕ ਇੱਕ ਹੀ ਚੀਜ਼ ਸਾਡੇ ਨਾਲ ਆਖਰੀ ਸਾਹਾਂ ਤੱਕ ਨਿਭਣੀ ਆ, ਉਹ ਆ ਸਾਡਾ ਆਪਣਾ ਖੁਦ ਦਾ ਸਰੀਰ, ਠੀਕ ਆ। ਆਪਣੇ ਸਰੀਰ ਦਾ ਧਿਆਨ ਰੱਖੋ ਤੇ ਦੂਜਾ ਤੁਹਾਡਾ ਜੀਵਨ ਸਾਥੀ, ਜੇਕਰ ਤੁਹਾਨੂੰ ਉਹ ਸਪੋਰਟ ਕਰ ਰਿਹਾ ਆ ਤੇ ਤੁਹਾਨੂੰ ਦੂਸਰੇ ਬਾਕੀ ਰਿਸ਼ਤੇ ਜਿਹੜਾ ਇੰਨੇ ਜ਼ਿਆਦਾ ਮਾਇਨੇ ਨਹੀਂ ਰੱਖਦੇ। ਪਰ ਜੇਕਰ ਤੁਹਾਨੂੰ ਲੱਗਦਾ ਕਿ ਉਹ ਵੀ ਇਹ ਚੀਜ਼ ਡਿਜ਼ਰਵ ਨਹੀਂ ਕਰਦਾ ਤੁਹਾਡੇ ਕੋਲੋਂ, ਤਾਂ ਤੁਸੀਂ ਉਸ ਚੀਜ਼ ਤੇ ਵੀ ਸੋਚ ਸਕਦੇ ਹੋ। ਤੀਜੀ ਗੱਲ, ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਇਨਕਮ ਦਾ ਜਰੀਆ ਜ਼ਰੂਰ ਬਣਾਓ। ਤੁਹਾਡੇ ਕੋਲੋਂ ਕੋਈ ਨਾ ਕੋਈ ਇਨਕਮ ਦਾ ਸੋਰਸ ਜ਼ਰੂਰ ਹੋਣਾ ਚਾਹੀਦਾ ਆ। ਤੁਸੀਂ ਘਰੇ ਬੈਠੇ ਹੋਮ ਟਿਊਟਰ ਦਾ ਕੰਮ ਕਰ ਸਕਦੇ ਹੋ, ਮਤਲਬ ਘਰ ਤੋਂ ਹੀ ਟਿਊਸ਼ਨ ਪੜ੍ਹਾ ਸਕਦੇ ਹੋ, ਆਨਲਾਈਨ, ਆਫਲਾਈਨ, ਹਨਾ। ਤੁਸੀਂ ਘਰੇ ਬੈਠੇ ਬਿਊਟੀਸ਼ਨ ਦਾ ਕੰਮ ਕਰ ਸਕਦੇ ਹੋ, ਸਿਲਾਈ ਕਢਾਈ ਦਾ ਕੰਮ ਕਰ ਸਕਦੇ ਹੋ, ਫੂਡ ਦਾ ਕੰਮ ਕਰ ਸਕਦੇ ਹੋ, ਕਲਾਊਡ ਕਿਚਨ ਦਾ ਕੰਮ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਬਾਰੇ ਹੋਰ ਵੀ ਘਰੇ ਬੈਠਿਆਂ ਕੋਈ ਕੰਮ ਕਰਨਾ ਚਾਹੁੰਦੇ ਹੋ ਜਾਂ ਕੋਈ ਅਜਿਹਾ ਕੰਮ ਕਰਨਾ ਚਾਹੁੰਦੇ, ਕੰਮ ਤੁਹਾਨੂੰ ਨਹੀਂ ਲੱਭ ਰਿਹਾ, ਤੇ ਤੁਹਾਨੂੰ ਮੈਂ ਇੱਕ ਚੈਨਲ ਦਾ ਨਾਮ ਦੱਸ ਦਿੰਦੀ ਆ। ਉਹਨਾਂ ਨੇ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਇਸ ਚੀਜ਼ ਬਾਰੇ, ਤੇ ਉਹਨਾਂ ਦਾ ਮੈਂ ਚੈਨਲ ਮੈਂਸ਼ਨ ਕਰ ਦਾਂਗੀ ਵੀਡੀਓ ਤੇ ਚੱਲਦਿਆਂ ਚੱਲਦਿਆਂ, ਤੁਸੀਂ ਦੇਖ ਲਿਓ ਸਰਚ ਮਾਰ ਕੇ, ਤੇ ਉਹਨਾਂ ਤੋਂ ਵੀ ਤੁਸੀਂ ਹੋਰ ਨੌਲੇਜ ਲੈ ਸਕਦੇ ਹੋ, ਠੀਕ ਆ। ਉਹ ਇਹ ਨਹੀਂ ਕਿ ਕੋਈ ਝੂਠ ਆ, ਸਿਰਫ ਇੱਕ ਤੁਹਾਨੂੰ ਆਈਡੀਆ ਦੇਣਗੇ ਕਿ ਤੁਸੀਂ ਇਦਾਂ ਇਦਾਂ ਦੇ ਕੰਮ ਕਰ ਸਕਦੇ ਹੋ। ਉਹਦੇ ਨਾਲ ਰਿਲੇਟਡ ਤੁਸੀਂ ਸਬਸਿਡੀ ਜਾਂ ਲੋਨ ਲੈਣੇ ਹੋਣ, ਠੀਕ ਹੈ, ਉਹਨਾਂ ਨਾਲ ਰਿਲੇਟਡ ਵੀ ਵੀਡੀਓ ਉਹਨਾਂ ਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਸਮਾਰਟ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਕਮਾਉਂਦੇ ਵੀ ਹੋ ਤਾਂ ਉਹਨੂੰ ਇਦਾਂ ਬੇਫਜ਼ੂਲ ਬੇਮੂਰਖਾਂ ਵਾਂਗੂ ਨਾ ਖਰਚੀ ਜਾਓ। ਤੁਹਾਨੂੰ ਸਮਾਰਟ ਇਨਵੈਸਟਮੈਂਟ ਕਰਨੀ ਆਉਣੀ ਚਾਹੀਦੀ ਹੈ। ਸਮਾਰਟ ਇਨਵੈਸਟਮੈਂਟ ਦਾ ਮਤਲਬ ਕਿ ਤੁਸੀਂ ਆਪਣਾ ਜਿਹੜਾ ਆਪਣੇ ਪੈਸੇ ਆ ਉੱਥੇ ਇਨਵੈਸਟ ਕਰੋ ਜਿੱਥੇ ਤੁਹਾਨੂੰ ਉਹਨਾਂ ਦੇ ਡਬਲ ਹੋਣ ਦੀ ਉਮੀਦ ਹੋਵੇ, ਠੀਕ ਹੈ। ਤੁਸੀਂ ਪ੍ਰਾਪਰਟੀ ਖਰੀਦ ਸਕਦੇ ਹੋ, ਤੁਸੀਂ ਗੋਲਡ ਖਰੀਦ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਕਿ ਇਸ ਜਗ੍ਹਾ ਤੇ ਸਾਡੇ ਪੈਸੇ ਜਿਹੜੇ ਉਹ ਡਬਲ ਹੋਣਗੇ, ਉਹ ਅਜਿਹੀ ਥਾਂ ਤੇ ਤੁਸੀਂ ਆਪਣੀ ਜਿਹੜੀ ਇਨਵੈਸਟਮੈਂਟ ਕਰ ਸਕਦੇ ਹੋ। ਜਿੱਥੋਂ ਤੁਹਾਨੂੰ ਲੱਗਦਾ ਵਾ ਕਿ ਇਨਵੈਸਟ ਕਰਨ ਦੇ ਨਾਲ ਪੈਸੇ ਤੋਂ ਪੈਸਾ ਆ ਸਕਦਾ ਆ, ਹਨਾ, ਉਹੋ ਜਿਹੀਆਂ ਚੀਜ਼ਾਂ ਤੇ ਤੁਸੀਂ ਆਪਣਾ ਪੈਸਾ ਇਨਵੈਸਟ ਕਰ ਸਕਦੇ ਹੋ। ਇਨਵੈਸਟਮੈਂਟ ਉਸ ਜਗ੍ਹਾ ਤੇ ਕਰਨੀ ਚਾਹੀਦੀ ਆ ਜਿੱਥੋਂ ਤੁਹਾਨੂੰ ਲੱਗੇ ਕਿ ਤੁਹਾਡਾ ਪੈਸਾ ਜਿਹੜਾ ਵਾ ਇਨਕਮ ਦਾ ਸੋਰਸ ਜਨਰੇਟ ਕਰ ਸਕੇ, ਮਤਲਬ ਪੈਸੇ ਤੋਂ ਪੈਸਾ ਬਣਾ ਸਕੇ, ਠੀਕ ਹੈ। ਇਹਨਾਂ ਚੀਜ਼ਾਂ ਕਹਿੰਦੇ ਆ ਨਾ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਪੈਸਾ ਵੀ ਸਭ ਕੁਝ ਹੀ ਹੁੰਦਾ ਆ। ਅਗਰ ਤੁਹਾਨੂੰ ਇਸ ਵੀਡੀਓ ਨਾਲ ਰਿਲੇਟਡ ਕੋਈ ਵੀ ਕੁਐਸਚਨ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਮੈਂ ਤੁਹਾਡਾ ਕੋਸ਼ਿਸ਼ ਕਰੂੰਗੀ ਕਿ ਅਗਲੀ ਵੀਡੀਓ ਵਿੱਚ ਉਸ ਬਾਰੇ ਦੱਸ ਸਕਾਂ, ਚੰਗੀ ਤਰ੍ਹਾਂ ਕਲੀਅਰ ਪੁਆਇੰਟ ਕਰ ਸਕਾਂ। ਤੇ ਚੈਨਲ ਨਾਲ ਜੁੜਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।